ਡਾਕਟਰ ਦਵਿੰਦਰ ਕੌਰ ਖ਼ੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ ਦਾ ਅਗਲਾ ਅੰਕ 13। ਖੁਸ਼ ਸ਼ਾਹ ਸ਼ਾਹਾਨ ਔਰੰਗਜ਼ੇਬ ਕਿ ਚਾਲਾਕ ਦਸਤ ਅਸਤ ਚਾਬਕ ਰਕੀਬ। ਅਰਥ, ਇਸ ਸ਼ੇਰ ਵਿੱਚ ਦਸਮ ਪਿਤਾ ਜੀ ਔਰੰਗਜ਼ੇਬ ਦੀ ਤਾਰੀਫ ਕਰਦੇ ਹੋਏ ਲਿਖਦੇ ਹਨ, ਹੇ ਔਰੰਗਜ਼ੇਬ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਤੂੰ ਬੜਾ ਖੁਸ਼ ਨਸੀਬ ਹੈ, ਸ਼ਾਹਾਂ ਦਾ ਸ਼ਾਹ ਹੈ, ਹੱਥਾਂ 'ਚ ਬੜਾ ਚਲਾਕ, ਫੁਰਤੀ ਵਾਲਾ ਤੇ ਵਧੀਆ ਘੋੜਸਵਾਰ ਹੈ। ਚੀ ਹੁਸਨਲ ਜਮਾਲਸਤ ਰੌਸ਼ਨ ਜ਼ਮੀਰ, ਖੁਦਾਵੰਦ ਮੁਲਕ ਅਸਤ ਸਾਹਿਬ ਅਮੀਰ। ਅਰਥ, ਓ ਔਰੰਗਜ਼ੇਬ, ਤੂੰ ਆਪਣੇ ਰੁਤਬੇ, ਹੁਸਨ ਤੇ ਬਾਦਸ਼ਾਹੀ ਦਾ ਹੰਕਾਰ ਨਾ ਕਰ। ਉਸ ਵਾਹਿਗੁਰੂ ਵੱਲ ਤੱਕ ਜਿਸ ਦੇ ਹੁਸਨ ਦੀ ਸ਼ੋਭਾ ਸੰਸਾਰ ਵਿੱਚ ਹੋ ਰਹੀ ਹੈ। ਉਸ ਸ੍ਰਿਸ਼ਟੀ ਦਾ ਮਾਲਕ ਤੇ ਅੰਮ੍ਰਿਤ ਦਾ ਸੁਆਮੀ ਦੱਸ ਕੀ ਨਹੀਂ ਕਰ ਸਕਦਾ। ਬਾਣੀ ਦਾ ਕਥਨ ਹੈ, ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਬਾ ਤਰਤੀਬ ਦਾਨਿਸ਼ ਬਾ ਤਦਬੀਰ ਤੇਗ, ਖੁਦਾਵੰਦ ਦੇਗੋ ਖੁਦਾਵੰਦ ਤੇਗ। ਅਰਥ, ਉਹ ਸਾਰੇ ਬ੍ਰਹਿਮੰਡਾਂ ਦਾ ਆਪ ਮਾਲਕ ਹੈ, ਹਰ ਥਾਂ ਉਹਦਾ ਹੁਕਮ ਚੱਲਦਾ ਹੈ, ਦੇਗ ਤੇਗ ਦਾ ਧਨੀ ਤੇ ਸਾਰੇ ਖਜ਼ਾਨਿਆਂ ਦਾ ਮਾਲਕ ਹੈ, ਉਹਨੂੰ ਯਾਦ ਕਰਿਆ ਕਰ। ਕਿ ਰੋਸ਼ਨ ਜ਼ਮੀਰ ਅਸਤ ਹੁਸਨਲ ਜਮਾਲ, ਖੁਦਾਵੰਦ ਬਖਸ਼ਿੰਦ ਹੈ ਮੁਲਕੋ ਮਾਲ। ਅਰਥ, ਜੋ ਦੇਗ ਵਰਤਾਉਣ ਤੇ ਤੇਗ ਚਲਾਉਣ ਦਾ ਮਾਲਕ, ਰੋਸ਼ਨ ਦਿਲ ਦਿਮਾਗ ਵਾਲਾ, ਸ਼ੈਲ ਛਬੀਲਾ ਪ੍ਰਭ ਮਾਲਕ, ਮੁਲਕ ਤੇ ਧਨ ਦੌਲਤ ਬਖਸ਼ਣ ਵਾਲਾ, ਸਾਰੇ ਜਗਤ ਦਾ ਮਾਲਕ ਹੈ। ਕਿ ਬਖਸ਼ਿਸ਼ ਕਬੀਰ ਅਸਤ ਦਰ ਜੰਗ ਕੋ, ਮਲਾਇਕ ਸਿਫਤ ਚੋਂ ਸੁਰੈ ਸ਼ਕੋ। ਅਰਥ, ਜਿਸ ਦੀ ਦਾਤ ਬਹੁਤ ਵੱਡੀ ਹੈ ਤੇ ਯੁੱਧ ਜੰਗ ਦੇ ਸਮੇਂ ਕੋਹ ਕਾਫ ਦੇ ਪਹਾੜ ਵਾਂਗ ਐਲ ਜਾਂ ਅਚਲ ਹੈ। ਦੇਵਤਿਆਂ ਵਾਲੇ ਗੁਣ ਤੇ ਉਹਦੀ ਸਤਾ ਸੂਰਜ ਵਰਗੀ ਉਜਾਗਰ ਤੇ ਪ੍ਰਕਾਸ਼ਮਈ ਹੈ। ਸ਼ਹਿਨਸ਼ਾਹ ਔਰੰਗਜ਼ੇਬ ਆਲਮੀ ਕਿ ਦਰਾਏ ਦੌਰ ਅਸਤ ਦੂਰ ਅਸਤ ਦੀਂ। ਅਰਥ, ਬੇਸ਼ੱਕ ਤੂੰ ਬਾਦਸ਼ਾਹਾਂ ਦਾ ਬਾਦਸ਼ਾਹ ਹੈ ਤੇ ਰਾਜ ਸਿੰਘਾਸਨ ਤੇ ਸੁਸ਼ੋਭਿਤ ਹੈ, ਆਪਣੇ ਆਪ ਨੂੰ ਔਰੰਗਜ਼ੇਬ ਕਹਾਉਂਦਾ ਹੈ, ਪਰ ਦੀਨ ਧਰਮ ਤੇ ਇਨਸਾਫ ਤੋਂ ਕੋਹਾਂ ਦੂਰ ਹੈ। ਮਨਮ ਕੁਸ਼ਤਹਿਮ ਕੋਹੀਆਂ ਬੁੱਤ ਪਰਸਤ ਕਿ ਊ ਬੁੱਤ ਪਰਸਤੰਦੋ ਮਨ ਬੁੱਤ ਸ਼ਿਕਸਤ। ਅਰਥ, ਅਸੀਂ ਬੁੱਤ ਪੂਜਣ ਵਾਲੇ ਮੂਰਖ ਪਹਾੜੀਆਂ ਦੇ ਦੰਦ ਭੰਨਣ ਵਾਲੇ ਸਾਂ। ਇਸ ਕਰਕੇ ਉਹ ਮੂਰਖ ਸਾਡੇ ਵਿਰੁੱਧ ਤੇਰੇ ਕੋਲ ਸ਼ਿਕਾਇਤਾਂ ਕਰਦੇ ਸਨ, ਕਿਉਂਕਿ ਉਹ ਬੁੱਤ ਪੂਜਕ ਸਨ। ਪਰ ਮੈਂ ਬੁੱਤਾਂ ਨੂੰ ਤੋੜਨ ਵਾਲਾ ਹਾਂ। ਗੁਰਮਤਿ ਦਾ ਉਪਦੇਸ਼ ਹੈ, ਏਕੈ ਪਾਥਰ ਕੀਜੈ ਪਾਉ, ਦੂਜੇ ਪਾਥਰ ਧਰੀਐ ਪਾਉ। ਜੇ ਉਹ ਦਿਓ ਤਾਂ ਉਹ ਵੀ ਦੇਵਾਂ, ਕਹਿ ਨਾਮ ਦਿਓ ਹਮ ਹਰ ਕੀ ਸੇਵਾ। ਬੁੱਤ ਪੂਜ ਪੂਜ ਹਿੰਦੂ ਮੋਇ ਤੁਰਕ ਮੋਇ ਸਿਰਨਾਈ, ਓਏ ਲੈ ਜਾਰੇ ਓਏ ਲੈ ਗਾਡੇ ਤੇਰੀ ਗਤ ਦੁਹੂ ਨ ਪਾਈ। ਜੋ ਪਾਥਰ ਕੋ ਕਹਤੇ ਦੇਵ ਤਾ ਕੀ ਬਿਰਥਾ ਹੋਵੈ ਸੇਵ, ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈਂ ਜਾਏ। ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਫਲ ਹੈ ਸੇਵ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਸ਼ਾ ਕੋ ਸੀਸ ਨਵਾਇਓ। ਕੋਊ ਬੁਤਾਨ ਕੋ ਪੂਜਤ ਹੈ ਪਸ, ਕੋਊ ਪ੍ਰਤਾਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ। ਬੁਬੀ ਗਰਦਸ਼ੇ ਬੇਵਫਾਈ ਜ਼ਮਾਂ, ਪਸੇ ਪੁਸ਼ਤ ਅਫਤਦ ਰਸਾਨਦ ਜਿਆਂ।
ਅਰਥ, ਤੂੰ ਇਸ ਬੇਵਫਾ ਕਾਲ ਚੱਕਰ ਦਾ ਖਿਆਲ ਕਰ, ਇਹ ਜਿਹਦੇ ਪਿੱਛੇ ਪੈ ਜਾਂਦਾ ਉਸ ਨੂੰ ਨੇਸਤੋ ਨਾਬੂਦ ਕਰ ਦਿੰਦਾ। ਸਮਾਂ ਕਿਸੇ ਦਾ ਮਿੱਤਰ ਨਹੀਂ ਹੁੰਦਾ। ਬਬੀ ਕੁਦਰਤੀ ਨੇਕ ਯਜ਼ਦਾਨ ਪਾਕ, ਕਿ ਅੱਜ ਯਕ ਬਦੈ ਲਖ ਰਸਾਨਦ ਹਲਾਕ। ਅਰਥ, ਐ ਔਰੰਗਜ਼ੇਬ, ਉਹ ਵਾਹਿਗੁਰੂ ਦੀ ਪਾਵਨ ਪਵਿੱਤਰ ਪ੍ਰਭੂ ਦੀ ਸ਼ਕਤੀ ਦਾ ਖਿਆਲ ਕਰ ਜਿਹੜੀ ਇੱਕ ਕੋਲੋਂ 10 ਲੱਖ ਨੂੰ ਮਰਵਾ ਦਿੰਦੀ ਹੈ। ਕਿ ਦੁਸ਼ਮਨ ਕੁਨਦ ਮਿਹਰਬਾਨ ਅਸਤ ਦੋਸਤ, ਕਿ ਬਖਸ਼ਿੰਦਗੀ ਕਾਰ ਬਖਸ਼ਿੰਦੈ ਓਸਤ। ਅਰਥ, ਜਿਸ ਦਾ ਵਾਹਿਗੁਰੂ ਮਿਹਰਬਾਨ ਦੋਸਤ ਹੋਵੇ ਉਸ ਦਾ ਦੁਸ਼ਮਣ ਕੀ ਵਿਗਾੜ ਸਕਦਾ ਹੈ? ਰਿਹਾਈ ਦੇਹੋ ਰਹਿਨੁਮਾਈ ਦੇਹਦ, ਜ਼ਬਾਂ ਰਾ ਬਾ ਸਿਫਤ ਆਸ਼ਨਾਹੀ ਦੇਹਦ। ਅਰਥ, ਇਸ ਸ਼ੇਰ ਦੀ ਵਿਆਖਿਆ ਕਰਦੇ ਹੋਏ ਗੁਰੂ ਜੀ ਕਹਿੰਦੇ ਹਨ ਕਿ ਜੇ ਵਾਹਿਗੁਰੂ ਮਿੱਤਰ ਹੋਵੇ ਤਾਂ ਦੁਸ਼ਮਣ ਦੇ ਘੇਰੇ ਵਿੱਚੋਂ ਕੱਢ ਲੈਂਦਾ ਹੈ, ਰਾਤ ਦੇ ਗੂੜ੍ਹੇ ਹਨੇਰੇ ਵਿੱਚ ਰਾਹਨੁਮਾ ਬਣਦਾ ਹੈ, ਗੁਰੂ ਬਣ ਕੇ ਜੀਵ ਨੂੰ ਸ਼ੁਕਰ ਕਰਨ ਦੀ ਜਾਚ ਤੇ ਸਿਫਤ ਕਰਨ ਦਾ ਬਲ ਦੱਸਦਾ ਹੈ। ਖਸਮ ਰਾ ਚੋ ਕੋਰੂ ਕੁਨਦ ਵਕਤ ਕਾਰ, ਯਤੀਮਾਂ ਬਿਰੋਂ ਬੁਰਦ ਬੇਜ਼ਖਮ ਖਾਰ। ਅਰਥ, ਵਕਤ ਪੈਣ ਤੇ ਆਪਣੇ ਪਿਆਰਿਆਂ ਨੂੰ ਬਚਾਉਣ ਲਈ ਦੁਸ਼ਮਣਾਂ ਨੂੰ ਅੰਨ੍ਹੇ ਕਰ ਦਿੰਦਾ ਹੈ ਤੇ ਸਾਡੇ ਵਰਗੇ ਯਤੀਮਾਂ ਸਮਾਨ ਅਨਾਥਾਂ ਨੂੰ ਕੰਡੇ ਦੀ ਚੋਭ ਜਿੰਨਾ ਦੁੱਖ ਵੀ ਨਹੀਂ ਹੋਣ ਦਿੰਦਾ। ਤਾਈਂ ਤੇ ਧਿਆਨ ਨਾਲ ਸੁਣ। ਰੰਕ ਤੇ ਰਾਓ ਕਰਤ ਖਿਨ ਭੀਤਰ ਪ੍ਰਭ ਮੇਰੋ, ਅਨਾਥ ਕੋ ਨਾਥ, ਜਲਤ ਅਗਨ ਮੈਂ ਜਨ ਆਪ ਉਧਾਰੇ, ਕਰ ਆਪਣੇ ਦੇ ਰਾਖੇ ਹੱਥ। ਹਰਾਂਕਸ ਕਜ਼ੋ ਰਾਸਦ ਬਾਜ਼ੀ ਕੁਨਦ, ਰਹੀਮੇ ਬਰੋ ਰਹਿਮ ਸਾਜ਼ੀ ਕੁਨਦ। ਅਰਥ, ਅਗਰ ਕੋਈ ਉਸ ਪਰਵਰਦਿਗਾਰ ਅੱਗੇ ਸੱਚਾ ਸੁੱਚਾ ਵਿਹਾਰ ਕਰਦਾ ਤਾਂ ਉਹ ਪ੍ਰਭੂ ਦਿਆਲ ਹੋ ਕੇ ਉਸ ਤੇ ਦਇਆ ਕਰਦਾ ਹੈ। ਕਸੇ ਖਿਜ਼ਮਤ ਅਯਾਦ ਬਸੇ ਦਿਲ ਵਜ਼ਾਂ, ਖੁਦਾਵੰਦ ਬਖਸ਼ੀਦ ਬਰ ਵੈ ਅਮਾ। ਅਰਥ, ਜੇ ਕੋਈ ਉਸ ਪ੍ਰਭੂ ਦੀ ਸੇਵਾ ਵਿੱਚ ਤਨੋਂ ਮਨੋਂ ਸਮਰਪਿਤ ਹੋ ਜਾਂਦਾ ਤਾਂ ਉਹ ਵਾਹਿਗੁਰੂ ਆਪਣੇ ਪਿਆਰੇ ਨੂੰ ਆਪਣੇ ਓਟ ਆਸਰੇ ਵਿੱਚ ਲੈ ਲੈਂਦਾ ਹੈ। ਜੇ ਦੁਸ਼ਮਨ ਕਜ਼ਾ ਹੀਲੇ ਸਾਜ਼ੀ ਕੁਨਦ, ਅਗਰ ਰਹਿਨੁਮਾ ਬਰ ਵੈ ਰਾਜ਼ੀ ਸ਼ਬਦ। ਅਰਥ, ਉਸ ਨਾਲ ਦੁਸ਼ਮਣ ਕੀ ਛਲ ਕਪਟ ਕਰ ਸਕਦਾ ਹੈ ਜਾਂ ਉਸ ਦਾ ਕੀ ਨੁਕਸਾਨ ਕਰ ਸਕਦਾ ਹੈ ਜੇ ਵਾਹਿਗੁਰੂ ਉਸ ਦਾ ਰਾਹਨੁਮਾ ਹੋਵੇ ਤੇ ਉਸ ਦਾ ਮਿਹਰ ਭਰਿਆ ਹੱਥ ਸਿਰ ਤੇ ਹੋਵੇ। ਅਗਰ ਬਰ ਯਕ ਆਇਦ ਦਹੋ ਦੈ ਹਜ਼ਾਰ, ਨਿਗਹਿਬਾਨ ਓ ਰਾ ਸ਼ਬਦ ਕਿਰਦਗਾਰ। ਅਰਥ, ਅਗਰ ਉਸ ਤੇ 1 ਲੱਖ ਦੁਸ਼ਮਣ ਵੀ ਚੜ੍ਹ ਕੇ ਆ ਜਾਵੇ ਜਾਂ ਹਮਲਾ ਕਰ ਦੇਵੇ ਤਾਂ ਉਸ ਜੀਵ ਦਾ ਰਾਖਾ ਉਹ ਆਪ ਵਾਹਿਗੁਰੂ ਬਣਦਾ ਹੈ। ਸੁਣ, ਜਿਸ ਦੇ ਹੋਵੇ ਬਲ ਸੋ ਕਦੇ ਨਾ ਹਾਰਦਾ। ਤੁਰਾ ਗਰ ਨਜ਼ਰ ਹਸਤ ਲਸ਼ਕਰ ਵੈ ਜ਼ਰ, ਕਿ ਮਾਰਾ ਨਿਗਾਹ ਅਸਤ ਯਜ਼ਦਾਂ ਸ਼ੁਕਰ। ਅਰਥ, ਔਰੰਗਜ਼ੇਬ, ਜੇ ਤੇਰੀ ਨਿਗਾਹ ਆਪਣੀ ਬਾਦਸ਼ਾਹੀ, ਸ਼ਾਹੀ ਸੈਨਾ ਜਾਂ ਬੇਸ਼ੁਮਾਰ ਦੌਲਤ ਤੇ ਹੈ ਤਾਂ ਸਮਝ ਸਾਡੀ ਨਜ਼ਰ ਵਾਹਿਗੁਰੂ ਅਕਾਲ ਪੁਰਖ ਦੇ ਸ਼ੁਕਰ ਉੱਤੇ ਟਿਕੀ ਹੋਈ ਹੈ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਕਿ ਓਰਾ ਗਰੂਰ ਅਸਤ ਬਰ ਮੁਲਕ ਮਾਲ, ਵੈ ਮਾਰਾ ਪਨਾਹ ਅਸਤ ਯਜ਼ਦਾਂ ਅਕਾਲ।
ਅਰਥ, ਦਸਮ ਪਿਤਾ ਜੀ ਆਖ ਰਹੇ ਹਨ ਕਿ ਔਰੰਗਜ਼ੇਬ, ਤੈਨੂੰ ਆਪਣੇ ਰਾਜ ਭਾਗ ਤੇ ਧਨ ਦੌਲਤ ਦਾ ਘਮੰਡ ਹੈ, ਪਰ ਮੈਨੂੰ ਉਸ ਅਕਾਲ ਪੁਰਖ ਦਾ ਆਸਰਾ ਹੈ, ਭਾਵ ਮੈਂ ਉਹਦੀ ਪਨਾਹਗਾਹ ਵਿੱਚ ਹਾਂ। ਤੂੰ ਗਾਫਲ ਮਸ਼ੋ ਜੀ ਸੇ ਪੰਜੀ ਸਰਾਏ, ਕਿ ਆਲਮ ਬਾ ਗੁਰਜ਼ਦ ਸਰੇ ਜਾ ਬਜਾਏ। ਅਰਥ, ਉਹ ਔਰੰਗਜ਼ੇਬ, ਇਹ 8 ਕੁ ਦਿਨਾਂ ਦੀ ਸੰਸਾਰ ਯਾਤਰਾ ਤੇ ਇੰਨਾ ਹੰਕਾਰ ਨਾ ਕਰ। ਇਹ ਦੁਨੀਆ ਇੱਕ ਸਰਾਂ ਦੀ ਨਿਆਈਂ ਹੈ, ਜਿਹਨੂੰ ਇੱਕ ਨਾ ਇੱਕ ਦਿਨ ਸਭ ਨੇ ਛੱਡ ਕੇ ਤੁਰ ਜਾਣਾ। ਬਾਣੀ ਦਾ ਫੈਸਲਾ ਹੈ, ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ। ਬਬੀ ਗਰਦਸ਼ੇ ਬੇਵਫਾਈ ਜ਼ਮਾਂ, ਕੇ ਬੁਗਜਸ਼ਤ ਬਰ ਹਰ ਮਕੀਨੋ ਮਕਾਂ। ਅਰਥ, ਜ਼ਰਾ ਤੱਕ ਬੇਵਫਾ ਜ਼ਮਾਨੇ ਦਾ ਚੱਕਰ ਕਿਵੇਂ ਹਰ ਘਰ ਤੇ ਹਰ ਜੀਵ ਤੇ ਗੁਜ਼ਰਦਾ ਜਾ ਰਿਹਾ ਹੈ। ਭਾਵ ਮੌਤ ਦਾ ਚੱਕਰ ਹਰ ਇੱਕ ਦੇ ਸਿਰ ਤੇ ਮੰਡਰਾ ਰਿਹਾ ਹੈ। ਕਿਸੇ ਵਿਦਵਾਨ ਦਾ ਕਥਨ ਹੈ, ਮੌਤ ਇੱਕ ਐਸਾ ਦਰਵਾਜ਼ਾ ਹੈ ਜਿਸ ਵਿੱਚੋਂ ਹਰ ਜੀਵ ਨੂੰ ਇੱਕ ਨਾ ਇੱਕ ਦਿਨ ਲੰਘਣਾ ਹੀ ਪੈਣਾ ਹੈ। ਬਾਣੀ ਗੁਰੂ ਦਾ ਕਥਨ ਹੈ, ਮਰਨ ਲਖਾਏ ਮੰਡਲ ਮੈਂ ਆਏ, ਜੀਵਨ ਸਾਜੈ ਮਾਈ। ਤੂੰ ਗਰ ਜ਼ਬਰ ਆਗਜ਼ ਖਰਾਸ਼ੀ ਮਕੁਨ, ਕਸਮ ਰਾ ਬਾ ਤੇਸ਼ੈ ਤਰਾਸ਼ੀ ਮੁਕਨ। ਅਰਥ, ਅਗਰ ਤੂੰ ਜਾਬਰ ਜਾਂ ਅਜਿੱਤ ਹੈ ਤਾਂ ਝੂਠੀਆਂ ਕਸਮਾਂ ਖਾ ਕੇ ਲੋਕਾਂ ਦੀ ਤੇਸੇ ਇੱਕ ਤਰਖਾਨ ਸੰਦ ਨਾ ਛਿੱਲ ਨਾ ਲਾ। ਭਾਵ ਰੱਬ ਨੇ ਤੈਨੂੰ ਹਕੂਮਤ ਬਖਸ਼ੀ ਹੈ ਤਾਂ ਲੁਕਾਈ ਤੇ ਜ਼ਬਰ ਜ਼ੁਲਮ ਕਰਕੇ ਨਮਕ ਹਰਾਮੀ ਨਾ ਕਰ। ਚੂੰ ਹਕੇ ਯਾਰ ਬਾਸ਼ਦ ਚੇ ਦੁਸ਼ਮਨ ਕੁਨਦ, ਅਗਰ ਦੁਸ਼ਮਣੀ ਰਾ ਬਦ ਸਦ ਤਨ ਕੁਨਦ। ਅਰਥ, ਔਰੰਗਜ਼ੇਬ, ਅਗਰ ਅਕਾਲ ਪੁਰਖ ਸਹਾਇਕ ਹੋਵੇ ਤਾਂ ਦੁਸ਼ਮਣ ਕੀ ਕਰ ਸਕਦਾ ਹੈ? ਬੇਸ਼ੱਕ ਸੈਂਕੜੇ ਸਾਥੀਆਂ ਨੂੰ ਨਾਲ ਲੈ ਕੇ ਵੀ ਦੁਸ਼ਮਣੀ ਕਰੇ ਪਿਆ, ਫਿਰ ਵੀ ਕੁਝ ਨਹੀਂ ਵਿਗਾੜ ਸਕਦਾ। ਬਾਣੀ ਫਰਮਾਨ ਸੁਣ। ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਸਭੋ ਭੱਜੇ ਆਸਰਾ ਚੂਕੇ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ। ਖਸਮ ਦੁਸ਼ਮਣੀ ਗਰ ਹਜ਼ਾਰ ਆਵੁਰਦ, ਨਾ ਯਕ ਮੋਏ ਓ ਰਾ ਹਜ਼ਾਰ ਆਵੁਰਦ। ਅਰਥ, ਔਰੰਗਜ਼ੇਬ ਨੂੰ ਜੇ ਕੋਈ ਤੇਰੇ ਵਰਗਾ ਦੁਸ਼ਮਣ ਹਜ਼ਾਰਾਂ ਵੈਰੀ ਹੋਰ ਨਾਲ ਲੈ ਆਵੇ ਤਾਂ ਜਿਸ ਦੇ ਸਿਰ ਤੇ ਵਾਹਿਗੁਰੂ ਦਾ ਹੱਥ ਹੋਵੇ, ਉਹਦੇ ਤਨ ਦੇ ਇੱਕ ਰੋਮ ਨੂੰ ਵੀ ਦੁੱਖ ਨਹੀਂ ਦੇ ਸਕੇਗਾ। ਬਾਣੀ ਕਹਿ ਰਹੀ ਹੈ, ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਜਿਸ ਜਨ ਉੱਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋਊ ਭਾਖੈ। ਬਾਕੀ ਅਗਲੇ ਤੇ ਆਖਰੀ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।